ਨਾਬਾਦੀ ਨਵੀਂ ਜੀਲਾ ਜੇਲ੍ਹ ਵਿੱਚ ਬੰਦ ਵਿਕਰਮ ਸਿੰਘ ਮਜੀਠੀਆ ਨਾਲ ਮੁਲਾਕਾਤ ਕਰਨ ਲਈ ਉਹਨਾਂ ਦੀ ਧਰਮ ਪਤਨੀ ਮਜੀਠਾ ਵਿਧਾਇਕ ਗਨੀਪ ਕੋਰ ਮਜੀਠੀਆ ਅੱਜ ਨਾਬਾ ਜੇਲ੍ਹ ਦੇ ਵਿੱਚ ਪਹੁੰਚੇ ਜਿੱਥੇ ਉਹਨਾਂ ਨੇ ਤਕਰੀਬਨ 1 ਘੰਟਾ 25 ਮਿੰਟ ਮੁਲਾਕਾਤ ਕੀਤੀ ਮੁਲਾਕਾਤ ਕਰਨ ਤੋਂ ਬਾਅਦ ਗਨੀਪ ਕੋਰ ਮਜੀਠੀਆ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਵਿਕਰਮ ਸਿੰਘ ਮਜੀਠੀਆ ਹਮੇਸ਼ਾ ਦੀ ਤਰ੍ਹਾਂ ਛੱਟ ਦੀ ਕਲਾ ਵਿੱਚ ਹਨ ਸਰਕਾਰ ਭਾਵੇਂ ਜਿੰਨੀ ਵੀ ਤੱਕੇਸ਼ਾਈ ਕਰ ਲਵੇ ਲੇਕਿਨ ਇਸ ਤਰ੍ਹਾਂ ਸਰਕਾਰ ਦੀ ਤੱਕੇਸ਼ਾਈ ਤੋਂ ਉਹ ਡਰਨ ਵਾਲੇ ਨਹੀਂ ਹਨ ਉਨਾ ਕਿਆ ਕਿ ਸਰਕਾਰ ਨੇ ਸੀਸੀਟੀਵੀ ਕੈਮਰਾ ਨਾਲ ਨਿਗਰਾਨੀ ਕਰਕੇ ਸਿਰਫ ਵਿਕਰਮ ਸਿੰਘ ਮਜੀਠੀਆ ਨੂੰ ਪਾਟ ਕਰਦੇ ਵੇਖਿਆ ਜਾ ਸਕਦਾ ਹੈ ਚੜਦੀ ਕਲਾ ਚ ਨੇ ਹਮ ਕੀ ਗੱਲ ਹੋਈ ਮੈਡਮ ਤੁਸੀਂ ਇਕ ਟਿਕਰੀਪਨ ਡੇਢ ਘੰਟਾ ਅੰਦਰ ਰਹੇ ਹੋ ਕੀ ਗੱਲਬਾਤ ਹੋਈ ਹੈ ਪੂਰੀ ਪਰਿਵਾਰ ਦੀ ਪਹਿਲੀ ਮੁਲਾਕਾਤ ਸੀ ਹਾਂਜੀ ਨਹੀਂ ਕੋਰਟ 'ਚ ਮਿਲੇ ਸੀ ਤਰੀਕ ਵੇਲੇ ਤੇ ਬੱਚਿਆਂ ਦਾ ਹਾਲਚਾਲ ਪੁੱਛਿਆ ਤੇ ਮਾਤਾ ਪਿਤਾ ਦਾ ਹਾਲਚਾਲ ਪੁੱਛਿਆ ਬਸ ਬੈਰ ਕਚੀ ਜੁੰਨ ਲੈ ਕੇ ਜਿਹੜਾ ਪਟੀਸ਼ਨ ਵੀ ਕਰ ਦਿੱਤੀ ਹੈ ਕੀ ਕਹਿਣਾ ਚਾਹੁੰਦੇ ਹੋ ਕੀ ਦਿੱਕਤ ਮੈਮ ਕੀ ਹੈ ਸੁਰੱਖਿਆ ਨੂੰ ਲੈ ਕੇ ਕੀ ਕਰਨਾ ਹੈ ਉਹ orange ਵਕੀਲ ਸਾਹਿਬ ਦੱਸ ਦਿੰਗੇ ਉਹਨਾਂ ਦੀ ਮੁਲਾਕਾਤ ਕੀਤੀ ਆ ਕਿ ਵੈ ਹਾਲਚਾਲ ਚੜਦੀ ਕਲਾ ਚੜਦੀ ਕਲਾਚ ਨੇ ਜੀ ਬਿਲਕੁਲ ਚੜਦੀ ਕਲਾਚ ਨੇ ਹਮੇਸ਼ਾ ਚੜਦੀ ਕਲਾਚ ਹੁੰਦੇ ਨੇ ਉਹਨਾਂ ਦੀ ਕੋਈ ਮਤਲਬ ਉਹਨਾਂ ਨੂੰ ਕੋਈ ਉਹਨਾਂ ਦਾ ਜਿਹੜਾ ਮਨੁਬਲ ਨਹੀਂ ਤੋੜ ਸਕਦਾ ਕੀ ਕਾਰਨ ਹੈ ਮੈਮ ਕਿਉਂ ਮੈਡਮ ਇਲਜ਼ਾਮ ਲੱਗੇ ਗੱਲਬਾਤ ਹੋਈ ਅੰਦਰ ਬੈਰ ਨੂੰ ਲੈ ਕੇ ਜਿਸ ਤਰ੍ਹਾਂ ਕਿ ਦਿਖਾਉ ਕਿ ਕਿਸੇ ਕੇ ਕੋਟ ਦੇ ਦੇਖੋ ਉਹਨਾਂ ਨੂੰ ਕੋਈ ਚੜੀ ਲੱਥੀ ਨਹੀਂ ਬੈਰਕ ਦੀ ਉਹ ਬਿਲਕੁਲ ਠੀਕ ਨੇ ਸਿਕਿਉਰਿਟੀ ਰੀਜ਼ਨਸ ਲਈ ਅਸੀਂ ਦਰਖਾਸਤ ਪਾਈ ਸੀ ਉਹ orange ਕੈਟਾਗਰੀ ਪ੍ਰੋਟੈਕਟਿਵ ਨੇ ਜੇਲ ਮੈਨੂਅਲ ਦੇ ਅਨੁਸਾਰ ਤੇ ਅਸੀਂ ਦਰਖਾਸਤ ਪਾਈ ਸੀ ਸਰਕਾਰ ਕਿਉਂ ਕਰ ਰਹੀ ਹੈ ਇਸ ਤਰ੍ਹਾਂ ਮਤਲਬ ਉਹ ਤਾਂ orange ਜਿਹੜੇ ਹੈਗੇ ਸਾਬਕਾ ਮੰਤਰੀ ਉਹ ਤਾਂ ਉਹਨਾਂ ਦੀ ਹੁਣ ਉਹ ਤੁਸੀਂ ਉਹਨਾਂ ਨੂੰ ਪੁੱਛੋ ਕਿਉਂ ਕਰ ਰਹੇ ਆ ਇਸ ਤਰ੍ਹਾਂ ਉਹ ਕਿਤੇ ਆਮ ਲੱਗੇ ਨੇ ਕਿਸ ਤਰ੍ਹਾਂ ਉਹ ਚੀਜ਼ ਨੂੰ ਵਾਚ ਕਰ ਦੋ ਤੁਸੀਂ ਉਹ ਤਾਂ ਕਿੰਨੀ ਬਾਰੀ ਦੱਸ ਚੁੱਕੇ ਆ ਅਸੀਂ ਤੁਸੀਂ ਪਹਿਲਾਂ ਸਾਰੇ ਸਾਰਾ ਕੁਝ ਅੱਗੇ ਲਿਆ ਕੇ ਤਾਂ ਦਿਖਾਓ ਸਾਨੂੰ ਐਮਐਲ ਸਾਬ ਅਮਰਤੋ ਬਹੁਤ ਜ਼ਿਆਦਾ ਮਾਮਲੇ ਆ ਦੀ ਜਿਹੜਾ ਮਾਮਲਾ ਕਰ ਦਿੱਤਾ ਸਰਕਾਰ ਤੇ ਆ ਦੇਤੀ ਡਰੱਗ ਦੇ ਅਧੀਨ ਜਿਹੜਾ ਮਾਮਲਾ ਕਰ ਦਿੱਤਾ ਕਿੰਨੀ ਤੇ ਸਚਾਈ ਨਹੀਂ ਇਹ ਡਰੱਗ ਦਾ ਮਾਮਲਾ ਹੈ ਕਿ ਡੀਏ ਦਾ ਮਾਮਲਾ ਹੈ ਮਾਮਲਾ ਕੀ ਇਸ ਚੀਜ਼ ਦਾ ਹੈ ਪਹਿਲਾਂ ਦੱਸੋ ਨਹੀਂ ਅਮਰਤੋ ਬਹੁਤ ਜ਼ਿਆਦਾ ਮਾਮਲੇ ਚ सरकार की तम तो सरकार जोड़ रही है इसको नशे ਨਾਲ ਜੋੜ ਰਹੀ ਹੈ ਬਿਲ ਮਾਮਲਾ ਤਾਂ ਇੱਕੋ ਹੀ ਹੋ ਸਕਦਾ ਹੈ ਨਾ ਜਾਂ ਤਾਂ ਡਰਗ ਦਾ ਹੋ ਸਕਦਾ ਹੈ ਜਾਂ ਡੀਏ ਦਾ ਹੋ ਸਕਦਾ ਦੋਨੋਂ ਤਾਂ ਹੋ ਨਹੀਂ ਸਕਦੇ ਮਨਸ਼ਾ ਕੀ ਲੱਗਦੀ ਹੈ ਜੀ ਤੁਹਾਨੂੰ ਇਸ ਤੇ ਮਨਸ਼ਾ ਤਾਂ ਕਲੀਅਰ ਹੈ ਹਾਂਜੀ ਕੀ ਕਲੀਅਰ ਕੀ ਹੈ ਜੀ ਕੀ ਇਹਦਾ ਜੇ ਜਦੋਂ ਨਾਲ ਨੂੰ 4 ਸਾਲ ਹੋ ਗਏ ਇਨਵੈਸਟੀਗੇਸ਼ਨ ਕਰਦੇ ਡੀਓਸ ਡਰਗ ਚ ਕੁਝ ਲੱਭਿਆ ਨਹੀਂ ਤਾਂ ਹੁਣ ਡੀਏ ਚ ਪਾਤਾ ਜਾਂ ਤਾਂ ਤੁਸੀਂ ਕਹੋ ਕਿ ਡਰਗ ਲੱਭੇ ਉਹਨਾਂ ਨੂੰ ਤੁਸੀਂ ਮੈਂ ਪਰਿਵਾਰ ਪਰਪੇਅਰ ਸੀ ਇਸ ਗੱਲ ਨੂੰ ਲੈ ਕੇ ਵੀ ਕੋਈ ਨਾ ਕੋਈ ਮਾਮਲਾ ਤੁਹਾਡੇ ਦੇ ਝੂਠਾ ਦਰਜ ਕੀਤਾ ਜਾਊਗਾ ਮੈਂ ਘਠਿਆ ਸਾਹਿਬ ਨੇ ਪਹਿਲਾਂ ਹੀ ਇਹ ਗੱਲ ਕਹੀ ਸੀ ਵੀ ਮੇਰੇ ਤੇ ਕੋਈ ਨਾ ਕੋਈ ਕਾਰਵਾਈ ਬਿਲਕੁਲ ਬਿਲਕੁਲ ਜੀ ਬਿਲਕੁਲ ਪਤਾ ਸੀ ਸਾਨੂੰ ਅਸੀਂ ਬਿਲਕੁਲ ਤਿਆਰ ਸੀ ਜੇ ਜੋ ਅਸੀਂ ਤਾਂ ਹਮੇਸ਼ਾ ਕੀ ਲੱਗਦਾ ਵੀ ਅੰਦਰ ਜਿਹੜੀ ਮੁਲਾਕਾਤ ਹੋਈ ਆ ਬੈਰਕ ਨੂੰ ਲੈ ਕੇ ਕੀ ਸਖਿਆ ਜਿਹੜੇ ਮਤਾਰਿਆਂ ਨੂੰ ਦਿੱਕਤ ਆ ਰਹੀ ਮੈਂ ਇਹਨੂੰ ਜ਼ਰੂਰ ਡਿਫਰੈਂਸ਼ੀਏਟ ਕਰਦਾ ਜੀ ਜੋ ਇਹ ਪ੍ਰੋਪਾਗੈਂਡਾ ਹੈਗਾ ਕਿ ਕੰਫਰਟ ਵਾਸਤੇ ਕੁਝ ਕੀਤਾ ਬਿਲਕੁਲ ਨਹੀਂ ਸਿਕਿਉਰਿਟੀ ਰੀਜਨਸ ਨੇ ਤੁਸੀਂ ਕੋਟਾਂ 'ਚ ਤੇ ਮੀਡੀਆ 'ਚ ਆਪ ਜਾ ਕੇ ਦੱਸਿਆ ਕਿ ਬਿਕਰਮ ਸਿੰਘ ਮਜੀਠੀਆ ਨੂੰ ਇੰਨਾ ਸੁਰੱਖਿਆ ਦਾ ਖਤਰਾ ਹੈ ਕਿ ਉਹਨਾਂ ਦੀ ਸ਼ਕਲ ਵੀ ਨਹੀਂ ਦਿਖਾ ਸਕਦੇ ਪਰਦੇ ਲਾਉਣੇ ਪੈਂਦੇ ਨੇ ਤੇ ਕੋਟਾਂ ਕੋਟ ਜਿਹੜੀ ਉਹ ਫੋਰਟ्रेस ਬਣਾਈ ਜਾਂਦੀ ਹੈ ਕੋਟ ਦੀ ਸੜਕਾਂ ਸੀਲ ਕਰ ਦਿੱਤੀਆਂ ਜਾਂਦੀਆਂ ਹੋਰ ਕੋਈ ਕੰਮ ਨਹੀਂ ਕੀਤਾ ਜਾਂਦਾ ਉੱਥੇ ਸੋ ਇਸ ਕਰਕੇ ਅਸੀਂ ਕਿਹਾ ਕਿ ਜਿਹੜੀ orange category high risk prisoner ਹੈ ਉਹਦਾ ਜਿਹੜੀ ਬੈਰਕੇ ਕਿਸੇ ਹੋਰ ਨਾਲ ਸ਼ੇਅਰ ਨਹੀਂ ਹੋ ਸਕਦੀ ਤੇ ਇੱਥੇ ਅਕੋਮੋਡੇਸ਼ਨ ਦੀ ਕੋਈ ਟਿਕਰੀ ਨਹੀਂ ਹੈ ਤੋ ਅਸੀਂ ਅੱਜ ਐਪਲੀਕੇਸ਼ਨ ਫਾਈਲ ਕਰ ਚੁੱਕੇ ਸੀ ਇਹਨਾਂ ਦਾ ਅੱਜ ਟਾਈਮ ਸੀਗਾ ਰਿਪਲਾਈ ਦੇਣ ਦਾ ਸਟੇਟਸ ਰਿਪੋਰਟ ਫਾਈਲ ਕਰਨ ਦਾ ਅੱਜ ਦੋਨੋਂ ਉਹਨਾਂ ਨੇ ਕੋਰਟ ਚ ਨਹੀਂ ਕੀਤੀ ਤੇ ਅਗਲੀ 23 ਤਾਰੀਖ ਪੈ ਗਈ ਹੈ ਜੀ ਹੁਣ ਕੀ ਲੱਗਦਾ ਅੱਗੇ ਕੀ ਰਾਹ ਲੱਗਦਾ ਹੈ ਅਸੀਂ ਅੱਜ ਰੈਗੂਲਰ ਬੇਲ ਫਾਈਲ ਕਰ ਦਿੱਤੀ ਹੈ ਜੀ ਆਨਰੇਬਲ ਕੋਰਟ ਨੇ 22 ਤਰੀਕ ਉਹਦਾ ਨੋਟਿਸ ਕਰ ਲਿਆ ਔਰ ਉਹ ਚੜਦੀ ਕਲਾ ਚ ਨੇ ਇਹ ਬਿਲਕੁਲ ਠੀਕ ਨੇ ਰਬ ਰਬ ਕਰ ਰਿਹਾ ਆਪਦਾ ਨਾਮ ਜਪ ਰਹੇ ਨੇ ਚੜਦੀ ਕਲਾ ਚ ਉਮੀਦ ਹੈ ਬੇਲ ਹੋ ਜਾਏਗੀ ਹਾਂਜੀ ਹਾਂਜੀ ਪਹਿਲਾਂ ਪਟਿਆਲਾ ਕੇ ਰੱਖੇ ਗਿਆ ਸੀ ਜੇਲ੍ਹ ਚ ਤੇ ਨਾਪਾਂ ਕਿਉਂ ਸਰ ਸ਼ਿਫਟ ਨਹੀਂ ਕੀਤਾ ਇਸ ਕੇਸ 'ਚ ਉਹਨਾਂ ਨੂੰ ਨਾਬਾ ਹੀ ਲੈ ਕੇ ਆਏ ਨੇ ਹਾਈ ਕੋਰਟ 'ਚ ਪ੍ਰੋਟੈਕਸ਼ਨ ਜਿਹੜੀ ਨੇ ਸਿਕਿਉਰਿਟੀ ਵਿਦਡਰਾਅ ਕੀਤੀ ਸੀ ਉਹ ਜਦ ਅਸੀਂ ਪਟੀਸ਼ਨ ਫਾਈਲ ਕੀਤੀ ਸੀ ਤਾਂ ਆਨਰੇਬਲ ਹਾਈ ਕੋਰਟ ਦੇ ਡਾਇਰੈਕਸ਼ਨ ਨੇ ਕਿ ਇਹਨਾਂ ਦੀ ਜਿਹੜੀ ਪ੍ਰੋਟੈਕਸ਼ਨ ਇਨਸ਼ੋਰ ਕੀਤੀ ਜਾਵੇ ਤੇ ਅੰਡਰ ਥੈਟ ਇਨਸ਼ੋਰੈਂਸ ਜਿਹੜੀ ਉਹਨਾਂ ਨੇ ਅਸ਼ੋਰੈਂਸ ਦਿੱਤੀ ਹੈ ਤਾਂ ਕੋਰਟ 'ਚ ਉਹਨਾਂ ਨੇ ਕਿਹਾ ਜੀ ਨਾਬਾ 'ਚ ਉਹਨਾਂ ਕੋਲ ਫੈਸਿਲਿਟੀਆਂ ਬੈਟਰ ਨੇ ਕਿ ਉਹਨੂੰ ਸਿਕਿਉਰ ਆਰਡਰ ਇਸ ਕਰਕੇ ਲਿਆ ਨਾਬੇਦਾ 'ਚ ਉੱਥੇ ਫੈਸਿਲਿਟੀਆਂ ਬੈਟਰ ਫॉर ਸਿਕਿਉਰਿਟੀ ਹੈ ਪਰ ਇੱਥੇ ਔਰੇਂਜ ਪ੍ਰਿਜ਼ਨਰ ਦਾ ਜੇਲ ਮੈਨੂਅਲ ਦੀ ਇਹਨਾਂ ਨੇ ਵਾਇਲੇਸ਼ਨ ਕੀਤੀ ਹੈ ਇਸ ਕਰਕੇ ਅਸੀਂ ਉਹ ਜਿਹੜੀ ਪਟੀਸ਼ਨ ਪਾਈਆ ਵੀ ਪਰਚਾ ਗਲਤ ਦਿੱਤਾ ਆ ਉਹਦੀ ਡੇਟ ਮੰਗੋ ਹਾਈ ਕੋਰਟ ਚ ਕਦੋਂ ਦੀ ਹੈ ਸਰ ਹਲੇ ਪਰਚਾ ਦਰਜ ਅਸੀਂ ਜਿਹੜੀ ਕਵਾਸ਼ਿੰਗ ਪਟੀਸ਼ਨ ਹੈ ਉਹ ਹਲੇ ਨਹੀਂ ਫਾਈਲ ਕੀਤੀ ਜੀ ਹਾਲ ਫਿਲਹਾਲ ਸਿਰਫ ਅੱਜ ਅਸੀਂ ਰੈਗੂਲਰ ਬੇਲ ਫਾਈਲ ਕੀਤੀ ਹੈ ਅਸੀਂ ਰਿਮਾਂਡ ਆਰਡਰ ਚੈਲੰਜ ਕੀਤਾ ਉਹ ਜੁਲਾਈ ਐਂਡ ਚ ਪਈ ਹੋਈ ਹੈ ਤੇ ਹੁਣ 14 ਤਰੀਕ ਅੱਜ ਅਸੀਂ ਰੈਗੂਲਰ ਬਿੱਲ ਫਾਈਲ ਕਰਤੀ ਸੀ ਉਹ 22 ਤਰੀਕ ਲੱਗੀ। ਅਗਰ ਸੀਸੀਟੀਵੀ ਰਾਹੀਂ ਕਿਸੇ ਕੈਦੀ ਦੀ ਨਿੱਜਤਾ ਬਾਹਰ ਦੇਖੀ ਜਾਂਦੀ ਆ ਜੋ ਗੱਲਾਂ ਬਾਹਰ ਆ ਰਹੀਆਂ ਨੇ ਵੀ ਸਰਕਾਰ ਦੇਖ ਰਹੀ ਆ ਕੀ ਲੱਗਦਾ ਵੀ ਸੁਤੰਤਰਤਾ ਦਾ ਅਧਿਕਾਰ ਦੀ ਜਿਹੜੀ ਗ੍ਰਾਸ ਵਾਇਲੇਸ਼ਨ ਦੇ ਉੱਪਰ ਕੀ ਦੇਖ ਲਓਗੇ? ਬੰਦੇ ਨੇ ਪਾਠ ਪੂਜਾ ਕਰਦਾ ਸਾਰਾ ਦਿਨ ਜਾਂ ਉੱਥੇ ਬੈਠਾ ਵੀ ਐਂ ਕਰਦਾ ਰਹਿੰਦਾ ਤੁਹਾਨੂੰ। ਇਹ ਕੁਝ ਦੇਖੋ ਹੋਰ ਕੀ ਦੇਖਣ ਨੂੰ ਲੋਕਾਂ ਨੂੰ ਦੇਖਣ ਨਹੀਂ ਦੇ ਰਿਹਾ ਲੇਕਿਨ ਮੀਡੀਆ ਦੀ ਰਿਕਵਰੇਜ ਰੋਕ ਰਹੀ। ਉਹਨੂੰ ਉਹਨੂੰ ਰੋਜ਼ ਸ਼ਾਮ ਨੂੰ ਮਿਲ ਜਾਂਦੀ ਵਾਲੀ ਅਪਡੇਟ ਆ। ਥੈਂਕ ਯੂ ਸਰ। ਬਹੁਤ